ਇੱਕ ਨੌਜਵਾਨ ਜੋ ਸਿਰਫ 23 ਸਾਲ ਦੀ ਉਮਰ ਦੇ ਵਿੱਚ ਅਜਿਹਾ ਕੰਮ ਕਰ ਗਿਆ ਜੋ ਕਈਆਂ ਨੂੰ ਸਦੀਆਂ ਲੱਗ ਜਾਂਦੀਆਂ ਨੇ। ਇਹ ਕਹਾਣੀ ਹੈ ਇੱਕ ਇਨਕਲਾਬੀ ਦੀ, ਇਹ ਕਹਾਣੀ ਹੈ ਭਗਤ ਸਿੰਘ ਦੀ। ਭਗਤ ਸਿੰਘ ਦਾ ਜਨਮ 28 ਸਤੰਬਰ 1907 ਨੂੰ ਪੰਜਾਬ ਦੇ ਲਾਇਲਪੁਰ ਜ਼ਿਲ੍ਹੇ ਦੇ ਪਿੰਡ ਬੱਗਾ ਵਿੱਚ ਹੋਇਆ। ਉਹ ਰਾਸ਼ਟਰ ਭਗਤ ਪਰਿਵਾਰ ਦੇ ਵਿੱਚ ਪੈਦਾ ਹੋਇਆ। ਪਿਤਾ ਤੇ ਚਾਚਾ ਦੋਵੇਂ ਹੀ ਅੰਗਰੇਜ਼ ਰਾਜ ਦੇ ਖਿਲਾਫ ਲੜ ਰਹੇ ਸਨ। ਭਗਤ ਦੀ ਬਚਪਨ ਤੋਂ ਹੀ ਆਜ਼ਾਦੀ ਲਈ ਸੁਪਨੇ ਦੇਖਣ ਲੱਗ ਪਿਆ। ਜਦੋਂ ਉਹ 12 ਸਾਲ ਦਾ ਸੀ, ਉਸਨੇ ਜਲਿਆਂਵਾਲਾ ਬਾਗ ਦੇ ਵਿੱਚ ਹੋਏ ਕਤਲੇਆਮ ਬਾਅਦ ਖੂਨ ਨਾਲ ਭਰੀ ਮਿੱਟੀ ਘਰ ਲਿਆਂਦੀ। ਉਸ ਦਿਨ ਤੋਂ ਉਸ ਨੂੰ ਪਤਾ ਸੀ, ਅੰਗਰੇਜ਼ਾਂ ਨਾਲ ਲੰਬੀ ਲੜਾਈ ਲੜਨੀ ਪਵੇਗੀ। ਉਸਨੇ ਨੌਜਵਾਨ ਭਾਰਤ ਸਭਾ ਬਣਾਈ। ਲਿਖਣ ਪੜ੍ਹਨ ਦਾ ਸ਼ੌਕ ਰੱਖਣ ਵਾਲਾ ਭਗਤ ਕਲਮ ਨਾਲ ਵੀ ਲੜਦਾ ਸੀ ਤੇ ਬੰਦੂਕ ਨਾਲ ਵੀ। ਉਹ ਚਾਹੁੰਦਾ ਸੀ ਕਿ ਭਾਰਤ ਸਿਰਫ ਆਜ਼ਾਦ ਨਾ ਹੋਵੇ, ਇਨਸਾਫ ਤੇ ਬਰਾਬਰੀ ਵਾਲਾ ਹੋਵੇ। 1928 ਵਿੱਚ ਲਾਲਾ ਲਾਜਪਤ ਰਾਏ ਉੱਤੇ ਅੰਗਰੇਜ਼ਾਂ ਨੇ ਲਾਠੀ ਚਾਰਜ ਕਰਵਾ ਦਿੱਤਾ। ਉਸ ਦੀ ਮੌਤ ਨੇ ਭਗਤ ਨੂੰ ਝੰਜੋੜ ਦਿੱਤਾ। ਭਗਤ ਸਿੰਘ ਨੇ ਰਾਜਗੁਰੂ ਅਤੇ ਸੁਖਦੇਵ ਦੇ ਨਾਲ ਮਿਲ ਕੇ ਸਾਊਂਡਰਜ਼ ਨੂੰ ਗੋਲੀ ਮਾਰ ਦਿੱਤੀ। ਉਹ ਬਦਲੇ ਦੀ ਸ਼ੁਰੂਆਤ ਸੀ। ਦਿੱਲੀ ਦੀ ਅਸੈਂਬਲੀ 'ਚ ਭਗਤ ਸਿੰਘ ਤੇ ਬ੍ਰਿਸਟੋਫਰ ਦੱਤ ਨੇ ਬੰਬ ਸੁੱਟਿਆ, ਪਰ ਕਿਸੇ ਨੂੰ ਨੁਕਸਾਨ ਪਹੁੰਚਾਏ ਬਿਨਾਂ। ਉਹ ਚਾਹੁੰਦੇ ਸਨ ਆਵਾਜ਼ ਸੁਣੀ ਜਾਵੇ। ਉਹਨਾਂ ਨੇ ਨਾਅਰਾ ਲਾਇਆ, "ਇਨਕਲਾਬ ਜਿੰਦਾਬਾਦ" ਤੇ ਫਿਰ ਆਪਣੇ ਆਪ ਗ੍ਰਿਫਤਾਰੀ ਦੇ ਦਿੱਤੀ। ਜੇਲ੍ਹ ਵਿੱਚ ਹੋ ਕੇ ਵੀ ਉਹ ਲਿਖਦਾ ਰਿਹਾ, ਲੜਦਾ ਰਿਹਾ। ਉਹ ਚਾਹੁੰਦਾ ਸੀ ਕਿ ਕੈਦੀਆਂ ਨੂੰ ਇਨਸਾਫ ਮਿਲੇ। ਉਸਨੇ ਭੁੱਖ ਹੜਤਾਲਾਂ ਵੀ ਕੀਤੀਆਂ। 23 ਮਾਰਚ 1931 ਨੂੰ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨੂੰ ਫਾਂਸੀ ਦੇ ਦਿੱਤੀ ਗਈ। ਅੰਤਲੇ ਪਲਾਂ ਵਿੱਚ ਵੀ ਉਸਨੇ ਕਿਹਾ, "ਮੈਂ ਇਨਕਲਾਬ ਦੇ ਸੁਪਨੇ ਵੇਖਦਾ ਹਾਂ।" ਉਹ ਸਿਰਫ ਇੱਕ ਨਾਅਰਾ ਨਹੀਂ ਸੀ, ਉਹ ਇੱਕ ਇਨਕਲਾਬ ਸੀ। ਅੱਜ ਵੀ ਜਦੋਂ ਕੋਈ ਨੌਜਵਾਨ ਆਪਣੇ ਹੱਕਾਂ ਦੇ ਲਈ ਲੜਦਾ ਹੈ, ਉਸ ਵਿੱਚ ਭਗਤ ਸਿੰਘ ਦੀ ਚਿੰਗਾਰੀ ਹੁੰਦੀ ਹੈ। ਇਨਕਲਾਬ ਜਿੰਦਾਬਾਦ! ਇਸ ਤਰ੍ਹਾਂ ਦੀਆਂ ਸੱਚੀਆਂ ਘਟਨਾਵਾਂ ਦੇ ਲਈ ਸਾਡੇ ਚੈਨਲ PANJAB PRO ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।